ਫਿਲੌਰ ਦੇ ਨਜ਼ਦੀਕੀ ਪਿੰਡ ਮੁਠੱਡਾ ਖੁਰਦ ਵਿਖੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਵਿਖੇ ਤੀਆਂ ਦਾ ਤਿਉਹਾਰ ਬੜੀ ਹੀ ਧੂਮ-ਧਾਮ ਨਾਲ ਮਨਾਇਆ ਗਿਆ। ਇਸ ਪ੍ਰੋਗਰਾਮ ਵਿੱਚ ਮੁੱਖ ਮਹਿਮਾਨ ਦੇ ਤੌਰ ਤੇ ਬਲਾਕ ਸੰਮਤੀ ਮੈਂਬਰ ਬਿਮਲਾ ਦੇਵੀ ਪਹੁੰਚੇ। ਪ੍ਰੋਗਰਾਮ ਵਿੱਚ ਵਿਦਿਆਰ ਪ੍ਰੋਗਰਾਮ ਵਿੱਚ ਸਕੂਲੀ ਵਿਦਿਆਰਥੀਆਂ ਵੱਲੋਂ ਗਿੱਧਾ, ਭੰਗੜਾ, ਬੋਲੀਆਂ ਪਾ ਕੇ ਤੀਆਂ ਦਾ ਤਿਉਹਾਰ ਮਨਾਇਆ ਗਿਆ ਅਤੇ ਸਕੂਲ ਸਟਾਫ ਮਹਿਲਾਵਾਂ ਵੱਲੋਂ ਪੀਂਘ ਵੀ ਝੂਟੀ ਗਈ। ਤੀਆਂ ਦੇ ਤਿਉਹਾਰ ਵਿੱਚ ਪੰਜਾਬੀ ਸੱਭਿਆਚਾਰਕ ਨਾਲ ਸੰਬੰਧਿਤ ਪ੍ਰੋਗਰਾਮ ਵੀ ਪੇਸ਼ ਕੀਤਾ ਗਿਆ। ਬਲਾਕ ਸੰਮਤੀ ਮੈਂਬਰ ਬਿਮਲਾ ਦੇਵੀ ਅਤੇ ਮੈਡਮ ਸੀਤਾ ਰਾਣੀ ਨੇ ਸਭ ਨੂੰ ਤੀਆਂ ਦੇ ਮੇਲੇ ਦੀਆਂ ਵਧਾਈਆਂ ਦਿੱਤੀਆਂ ਤੇ ਬੱਚਿਆਂ ਨੂੰ ਪੰਜਾਬੀ ਸੱਭਿਆਚਾਰਕ ਨਾਲ ਜੁੜਨ ਦੀ ਅਪੀਲ ਕੀਤੀ। ਇਸ ਮੌਕੇ ਸਕੂਲ ਸਟਾਫ ਤੇ ਵਿਦਿਆਰਥੀ ਤੇ ਪਿੰਡ ਵਾਸੀ ਵੱਡੀ ਗਿਣਤੀ 'ਚ ਹਾਜ਼ਰ ਸਨ।
ਕਿ ਅਸੀਂ ਅੱਜ ਆਪਣੇ ਸਕੂਲ ਸਰਕਾਰੀ ਸੈਕੰਡਰੀ ਸਕੂਲ ਮੁਠੱਡਾ ਖੁਰਦ ਦੇ ਵਿੱਚ ਤੀਆਂ ਦਾ ਤਿਉਹਾਰ ਮਨਾ ਰਹੇ ਹਾਂ, ਜੋ ਕਿ ਸਾਉਣ ਦੇ ਮਹੀਨੇ ਦੇ ਵਿੱਚ ਮਨਾਇਆ ਜਾਂਦਾ ਹੈ। ਸਾਉਣ ਦੇ ਮਹੀਨੇ ਵਿਆਹੀਆਂ ਕੁੜੀਆਂ ਨੂੰ ਪੇਕਿਆਂ ਤੋਂ ਲਿਆਂਦਾ ਜਾਂਦਾ ਸੀਗਾ। ਪੁਰਾਣੇ ਸਮਿਆਂ ਦੇ ਵਿੱਚ ਕੁੜੀਆਂ ਪੇਕੇ ਘਰ ਆ ਕੇ ਆਪਣੀਆਂ ਭੈਣਾਂ, ਸਖੀਆਂ, ਸਹੇਲੀਆਂ ਦੇ ਨਾਲ ਦੁੱਖ ਸੁੱਖ ਸਾਂਝੇ ਕਰਦੀਆਂ ਸੀ, ਚਰਖੇ ਕੱਤਦੀਆਂ ਸੀ, ਤਰਿੰਜਣ ਲਾਉਂਦੀਆਂ ਸੀ। ਇਸੇ ਨੂੰ ਪੇਸ਼ ਕਰਦਾ ਇਹ ਪ੍ਰੋਗਰਾਮ ਜਿਹੜਾ ਤੀਆਂ ਦਾ ਅਸੀਂ ਅ, ਸ਼ੁਰੂ ਕੀਤਾ ਮਨਾਉਣਾ, ਕਿਉਂਕਿ ਅੱਜ ਕੱਲ੍ਹ ਜਿਹੜੀਆਂ ਬੱਚੀਆਂ ਆ, ਇਸ ਆਪਣੇ ਸੱਭਿਆਚਾਰ ਨੂੰ ਭੁੱਲਦੀਆਂ ਜਾ ਰਹੀਆਂ ਆ। ਆਪਣੇ ਪੰਜਾਬ ਦਾ ਸੱਭਿਆਚਾਰ ਬੜਾ ਅਮੀਰ ਵਿਰਸਾ ਆ, ਸੱਭਿਆਚਾਰਕ ਵਿਰਸਾ ਬੜਾ ਅਮੀਰ ਆ। ਇਸ ਨੂੰ ਜਿਉਂਦੇ ਰੱਖਣ ਦੀ ਬਹੁਤ ਲੋੜ ਆ। ਜੇ ਅਸੀਂ ਅੱਜ ਆਪਣੇ ਸਕੂਲਾਂ ਕਾਲਜਾਂ ਦੇ ਵਿੱਚ ਇਹਨਾਂ ਬੱਚਿਆਂ ਨੂੰ ਇਹਨਾਂ ਤਿਉਹਾਰਾਂ ਬਾਰੇ ਨਾ ਦੱਸਿਆ, ਤਾਂ ਬੱਚੇ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੂੰ ਬਿਲਕੁਲ ਹੀ ਭੁੱਲ ਜਾਣਗੇ, ਕਿਉਂਕਿ ਇਹ ਕੁੜੀਆਂ ਦਾ ਤਿਉਹਾਰ ਆ। ਇਸ ਕਰਕੇ ਕੁੜੀਆਂ, ਆਪਾਂ ਦੇਖਦੇ ਹਾਂ ਕਿ ਹਰ ਖੇਤਰ ਦੇ ਵਿੱਚ ਵੈਸੇ ਵੀ ਕੁੜੀਆਂ ਸਾਰੇ ਪਾਸੇ ਅੱਗੇ ਜਾ ਰਹੀਆਂ ਆ। ਪ੍ਰਧਾਨ ਮੰਤਰੀ ਤੋਂ ਲੈ ਕੇ ਰਾਸ਼ਟਰਪਤੀ ਤੱਕ ਦੇ ਅਹੁਦੇ ਤੇ ਜਿਹੜੀਆਂ ਔਰਤਾਂ ਬਿਰਾਜਮਾਨ ਆ। ਆਪਣੀ ਜਿਹੜੀ ਪਹਿਲੀ ਜਿਹੜੀ ਮਹਿਲਾ ਅਧਿਆਪਕ ਸੀ ਸਵਿਤਰੀ ਬਾਈ ਫੂਲੇ ਜੀ, ਉਹ ਵੀ ਇੱਕ ਔਰਤ ਸੀ। ਇਸ ਕਰਕੇ ਇਹ ਜਿਹੜਾ ਕੁੜੀਆਂ ਦਾ ਤਿਉਹਾਰ ਆ, ਇਹਨੂੰ ਤੀਆਂ ਦਾ ਤਿਉਹਾਰ ਆ, ਇਹ ਕੁੜੀਆਂ ਦਾ ਤਿਉਹਾਰ ਆ। ਅੱਜ ਕਾਫੀ ਉਤਸ਼ਾਹ ਆ ਕੁੜੀਆਂ ਦੇ ਵਿੱਚ ਇਸ ਤਿਉਹਾਰ ਨੂੰ ਮਨਾਉਣ ਦੇ ਲਈ। ਪਿੰਡ ਪਿੰਡ ਦੇ ਵਿੱਚ ਅੱਜ ਕੱਲ੍ਹ ਇਹ ਤਿਉਹਾਰ ਮਨਾਏ ਜਾ ਰਹੇ ਆ, ਕਿਉਂਕਿ ਸਾਰੇ ਹੁਣ ਇਸ ਗੱਲ ਨੂੰ ਅਵੇਅਰ ਹੋ ਰਹੇ ਆ ਕਿ ਬੱਚਿਆਂ ਨੂੰ ਇਹ ਆਪਣੇ ਕਲਚਰ ਬਾਰੇ ਦੱਸਿਆ ਜਾਵੇ। ਸੋ ਅਸੀਂ ਅੱਜ ਇਸ ਨੂੰ ਉਪਰਾਲਾ ਕੀਤਾ ਛੋਟਾ ਜਿਹਾ ਤੀਆਂ ਦਾ ਤਿਉਹਾਰ ਮਨਾਉਣ ਦਾ। ਬਹੁਤ ਬਹੁਤ ਧੰਨਵਾਦ।
ਮੈਂ ਮੈਡਮ ਦਾ ਬਹੁਤ ਧੰਨਵਾਦ ਕਰਦੀ ਹਾਂ। ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਮੁਠੱਡਾ ਖੁਰਦ ਤੇ ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਮੈਨੂੰ ਇਨਵਾਈਟ ਕੀਤਾ ਸਕੂਲ ਵਿੱਚ। ਫਿਰ ਤੋਂ ਹੀ ਬਹੁਤ ਬਹੁਤ ਧੰਨਵਾਦ ਕਰਦੀ ਹਾਂ।